ਅਸੀਂ ਇਸ ਵਕਤ ਖੜੇ ਹਾਂ ਨਵਾਂ ਸ਼ਹਿਰ ਦੇ ਪਿੰਡ ਮਡਾਲੀ ਵਿਖੇ, ਜਿੱਥੇ ਕਿ ਇੱਕ ਬਹੱਤਰ ਸਾਲਾ ਬਜ਼ੁਰਗ ਦਾ ਕਤਲ ਕੀਤਾ ਗਿਆ ਹੈ ਔਰ ਇਹ ਘਰ ਦੇ ਵਿੱਚ ਬਜ਼ੁਰਗ ਜੋੜਾ ਜਿਹੜਾ ਹੈ ਇਕੱਲਾ ਰਹਿੰਦਾ ਸੀ। ਉਸ ਕੇਅਰ ਟੇਕਰ ਵਾਸਤੇ ਇੱਕ ਨੌਜਵਾਨ ਰੱਖਿਆ ਹੋਇਆ ਸੀ। ਇਹਨਾਂ ਦੇ ਬੱਚੇ ਜਿਹੜੇ ਆ ਵਿਦੇਸ਼ਾਂ ਦੇ ਵਿੱਚ ਸੈਟਲ ਨੇ, ਫੋਰਨ ਦੇ ਵਿੱਚ ਨੇ ਔਰ ਇਹਨਾਂ ਦਾ ਘਰ ਜਿਹੜਾ ਹੈ, ਇਸ ਵਕਤ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿਸ ਘਰ ਦੇ ਵਿੱਚ ਇਸ ਬਜ਼ੁਰਗ ਜੋੜੇ ਦਾ ਜਿਹੜਾ ਹੈ ਕਤਲ ਕੀਤਾ ਗਿਆ ਹੈ। ਔਰ ਅਣਪਛਾਤੇ ਘਰ ਵਾਲਿਆਂ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਅਣਪਛਾਤੇ ਨੌਜਵਾਨਾਂ ਵੱਲੋਂ ਰਾਤ ਦੇ ਕਰੀਬ ਜਿਹੜਾ ਹੈ ਘਰ ਵਿੱਚ ਦਾਖਲ ਹੋ ਕੇ ਉਹਨਾਂ ਤੇ ਅਟੈਕ ਕੀਤਾ ਗਿਆ ਹੈ ਔਰ ਉਹਨਾਂ ਦਾ ਕਤਲ ਕੀਤਾ ਗਿਆ ਹੈ। ਔਰ ਅਜੇ ਤੱਕ ਸੀਸੀਟੀਵੀ ਫੁਟੇਜ ਜਿਹੜੇ ਨੇ ਉਹ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚ ਕੇ ਆਪਣੇ ਕਬਜ਼ੇ ਦੇ ਵਿੱਚ ਅ, ਕਰ ਲਏ ਨੇ ਔਰ ਪਤਾ ਅ, ਜਾਂਚ ਕੀਤੀ ਜਾ ਰਹੀ ਹੈ ਪੂਰੀ। ਤੇ ਕਾਫੀ ਸਹਿਮ ਦਾ ਮਾਹੌਲ ਹੈ ਕਿ ਅੱਜ ਕੱਲ੍ਹ ਜਿਹੜਾ ਹੈ ਇੱਥੇ ਕੋਈ ਵੀ ਬਜ਼ੁਰਗ ਜਾਂ ਕੋਈ ਪਰਿਵਾਰ ਜਿਹੜਾ ਆ ਸੇਫ ਜਿਹੜਾ ਮਹਿਸੂਸ ਨਹੀਂ ਕਰ ਰਿਹਾ। ਇਹ ਬਹੁਤ ਹੀ ਅ, ਜਾਂਚ ਦਾ ਵਿਸ਼ਾ ਹੈ ਕਿ ਕਤਲ ਜਿਹੜਾ ਹੋਇਆ ਹੈ, ਕੀ ਕੀ ਵਜ੍ਹਾ ਹੈ, ਕੀ ਕਾਰਨ ਹੈ, ਉਹ ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਤੁਸੀਂ ਵੇਖਦੇ ਰਹੋ N K N T V Banga.
ਤੁਹਾਡਾ?
ਸੁਨੀਤਾ।
ਅਹ ਸਿੰਦਰ, ਤੁਸੀਂ ਇੱਥੇ ਰਹਿੰਦੇ ਘਰੇ?
ਹਾਂਜੀ, ਕਦੇ ਮੈਂ ਰੋਟੀ ਬਣਾ ਕੇ ਚਲ ਜਾਂਦੀ ਹੁੰਦੀ ਹਾਂ ਸਵੇਰੇ ਸ਼ਾਮ ਦੀ।
ਤੇ ਕੀ ਚੱਕਰ ਕੀ ਹੋਇਆ ਘਰ ਦੇ ਵਿੱਚ? ਕਿਹਨਾਂ ਦੇ ਸੱਟ ਕਿਹਨਾਂ ਦੇ ਲੱਗੀ ਹੈ?
ਮੇਰੇ ਤਾਇਆ ਜੀ ਦੇ ਲੱਗੀ ਆ, ਨਾਲੇ ਮੇਰੇ ਭਰਾ ਦੇ ਲੱਗੀ ਹੈ।
ਕੀ ਨਾਮ ਉਹਨਾਂ ਦਾ?
ਪ੍ਰੇਮ ਸਿੰਘ। ਪ੍ਰੇਮ ਸਿੰਘ।
ਡੈਥ ਕਿਹਦੀ ਹੋਈ ਹੈ?
ਪ੍ਰੇਮ
ਪ੍ਰੇਮ ਸਿੰਘ ਦੀ death ਹੋਈ। ਕਿੰਨੀ ਕੁ ਉਮਰ ਉਹਨਾਂ ਦੀ?
ਉਹਨਾਂ ਦੀ ਹੋਣੀ ਆ ਬਹੱਤਰ ਸਾਲ ਆ।
ਬਹੱਤਰ ਸਾਲ।
ਹਾਂਜੀ।
ਤੇ ਜਿਨ੍ਹਾਂ ਦੇ ਸੱਟ ਲੱਗੀ ਆ, ਉਹਨਾਂ ਦੀ ਕਿੰਨੀ ਕੁ ਉਮਰ ਆ?
ਹਮ, ਉਹ ਰਵੀ ਕੁਮਾਰ ਆ। ਉਹਨਾਂ ਦੀ ਹੈਗੀ ਆ ਛੱਬੀ ਸਤਾਈ।
ਛੱਬੀ ਸਤਾਈ ਸਾਲ ਦੀ।
ਹਾਂਜੀ।
ਤੇ ਬ- ਇਹ ਤੁਹਾਨੂੰ ਕੋਈ ਪਤਾ ਲੱਗਾ ਕੀ ਹੋਇਆ ਕੀ ਆ?
ਨਹੀਂ, ਸਾਨੂੰ ਇੱਕਦਮ ਪਤਾ ਹੀ ਪਤਾ ਹੀ ਲੱਗਿਆ ਨਹੀਂ, ਇੱਕਦਮ ਹੀ ਉਹ ਕਰ ਦਿੱਤਾ, ਵੱਢ ਦਿੱਤਾ ਉਹਨੇ। ਫਿਰ ਹਾਕਾ ਹੁੱਕਾ ਮਾਰੀਆਂ, ਫਿਰ ਮੇਰਾ ਭਰਾ ਆਇਆ ਉੱਠ ਕੇ, ਫਿਰ ਉਹਨੇ ਫੜਿਆ ਬਾਹਰ। ਕਿੰਨਾ ਚਿਰ ਤੱਕ ਕੋਠੇ ਤੇ ਲੜਦੇ ਲੁੜਦੇ ਰਹੇ ਦੋਏ ਜਾਣੇ, ਜਿੰਨ ਜਿਹੜਾ ਬੰਦਾ ਆਇਆ ਸੀ ਘਰੇ।
ਮਤਲਬ ਇਹ ਨਹੀਂ ਪਤਾ ਲੱਗਾ ਕੌਣ ਸੀ?
ਨਹੀਂ, ਇਹ ਨਹੀਂ ਪਤਾ ਲੱਗਿਆ ਹਜੇ, ਮੂੰਹ ਸਿਰ ਲਪੇਟਿਆ ਸੀ ਉਹਨੇ।
ਅਹ ਉਹਦੇ ਵਿੱਚ ਸੀਸੀਟੀਵੀ ਵਗੈਰਾ ਲੱਗੀ ਹੋਈ?
ਹਾਂਜੀ ਹਾਂਜੀ, ਸਾਰਾ ਕੁਛ ਆਇਆ, ਫੁਟੇਜ ਲੈ ਕੇ ਗਏ ਪੁਲਿਸ।
ਤੁਹਾਡੇ ਕੋਲ ਵੀ ਹੈਗੀਆਂ ਪੁਲਿਸ?
ਨਹੀਂ ਨਹੀਂ, ਮੇਰੇ ਕੋਲ ਨਹੀਂ ਹੈਗਾ।
ਕੀ ਨਾਂ ਤੁਹਾਡਾ?
ਮੈਂ ਰਾਮ ਸਿੰਘ ਨੂਰਪੁਰੀ।
ਅਹ ਨੂਰਪੁਰੀ ਸਾਹਿਬ, ਇਹ ਤੁਹਾਡਾ ਸਾਥੀ ਕੀ ਨਾਂ ਸੀ ਇਹਦਾ?
ਤਾਂ ਮੈਂ ਪ੍ਰੇਮ ਸਿੰਘ, ਕਾਮਰੇਡ ਪ੍ਰੇਮ ਸਿੰਘ। ਇਹ ਬੜੇ ਲੰਬੇ ਸਮੇਂ ਤੋਂ ਪੁਰਾਣੇ ਸਾਡੇ ਕਾਮਰੇਡ ਆ। ਇਹਨਾਂ ਦਾ ਫਾਦਰ ਵੀ ਪਾਰਟੀ ਦਾ ਪੁਰਾਣਾ ਸਾਡਾ ਆਗੂ ਰਿਹਾ ਤੇ ਉਸ ਤੋਂ ਬਾਅਦ ਸਾਰੇ ਭਰਾ ਵੀ, ਭਾਵੇਂ ਉਹ ਕੈਨੇਡਾ ਅਮਰੀਕਾ ਆ, ਪਰ ਪਾਰਟੀ ਦੇ ਨਾਲ ਆ, ਸੀਪੀਆਈਐਮ ਦੇ ਨਾਲ ਆ।
ਨਹੀਂ, ਕੀ ਚੱਕਰ ਕੀ ਹੋ ਗਿਆ ਜਿਹੜਾ ਮਤਲਬ ਇਹਨਾਂ ਨੂੰ?
ਚੱਕਰ ਅਸੀਂ ਇਹ ਦੇਖਦੇ ਹਾਂ ਵੀ ਅੱਤਵਾਦ ਵੇਲੇ ਬਹੁਤ ਵੱਡੀ ਲੜਾਈ 'ਚ ਮੋਹਰੇ ਰਹੇ ਆ ਤੇ ਉਸ ਤੋਂ ਬਾਅਦ ਕੋਈ ਨਿੱਜੀ ਤਾਂ ਇਹਨਾਂ ਦੀ ਰੰਜਿਸ਼ ਕਿਸੇ ਨਾਲ ਨਹੀਂ ਸੀ, ਇਹ ਤਾਂ ਪੋਲੀਟੀਕਲ ਰੰਜਿਸ਼ ਹੈ। ਇਸ ਲਈ ਅਸੀਂ ਸਮਝਦੇ ਹਾਂ ਵੀ ਜਦੋਂ ਇਹਨਾਂ ਦੀ ਗੰਨ ਦੀ ਪ੍ਰੋਬਲਮ ਆ ਗਈ ਨਾ, ਉਹ ਅੱਖਾਂ ਦੀ ਪ੍ਰੋਬਲਮ ਸੀਗੀ, ਅੱਖਾਂ ਦੀ ਪ੍ਰੋਬਲਮ ਕਰਕੇ ਅਸੀਂ ਕਿਹਾ ਵੀ ਵੀ ਡੀ ਸੀ ਸਾਹਿਬ ਨੂੰ ਵੀ ਮਿਲੇ ਸੀ ਵੀ ਇਹਨਾਂ ਦਾ ਜਿਹੜਾ ਲਾਇਸੈਂਸ ਰਿਨਿਊ ਕਰਾਓ, ਬਾਹਰ ਰਹਿੰਦੇ ਖੂਹ ਤੇ ਰਹਿੰਦੇ ਆ, ਕਰਦੇ ਆ ਕਰਦੇ ਇਨਕੁਆਰੀ ਕਰ ਲਈ ਕਰਦੇ, ਉਹ ਲੇਟ ਕਰ ਦਿੱਤਾ ਮੇਰੇ ਮੇਰੇ ਆਈਡੀਏ ਦਾ। ਬੰਦਾ ਦਲੇਰ ਬਹੁਤ ਸੀ, ਜੇ ਮੰਨ ਲਓ ਉਹਦੇ ਕੋਲ ਵੈਪਨ ਕੋਈ ਹੁੰਦਾ ਤਾਂ ਉਹਨੇ ਰੋੜ ਦੇਣਾ ਸੀ।
ਇਹ- ਇਹੀ ਪਿੰਡ ਦੇ ਪੰਚ ਸਰਪੰਚ ਵਗੈਰਾ ਵੀ ਰਹੇ ਆ ਕੋਈ?
ਬਹੁਤ ਚਿਰ ਪੰਚ ਰਿਹਾ, ਬਹੁਤ ਚਿਰ। ਹਾਂ, ਪੱਚੀ ਸਾਲ ਸਾਡੇ ਗੁਰਮੇਜ ਮੰਡਾਲੀ ਸਰਪੰਚ ਰਹੇ, ਉਹਨਾਂ ਨਾਲ ਲਗਾਤਾਰ ਹੀ ਪੰਚ ਰਿਹਾ, ਬਾਅਦ ਚ ਵੀ ਪੰਚ ਰਿਹਾ।
ਹਾਂ ਸਰ, ਮੜਾਲੀ ਵਿਖੇ ਜਿਹੜਾ ਇੱਕ ਕਤਲ ਹੋਇਆ, ਉਹ ਕੀ ਕਾਰਨ, ਕੁਛ ਪਤਾ ਲੱਗਾ?
ਇਹਦੇ ਬਾਰੇ ਅਸੀਂ ਅੱਜ ਮੌਕੇ ਤੇ ਪਹੁੰਚੇ ਹਾਂ, ਮੌਕਾ ਵਿਜ਼ਿਟ ਕਰ ਰਹੇ ਹਾਂ। ਜੋ ਸਾਨੂੰ ਪਤਾ ਲੱਗਾ, ਇੱਥੇ ਬਜ਼ੁਰਗ ਤੇ ਇੱਕ ਉਹਨਾਂ ਦੇ ਵਾਈਫ ਜਿਹੜੇ ਆ ਸੱਤਰ ਕੁ ਸਾਲ ਦੇ ਹੈਗੇ ਆ, ਉਹ ਇੱਥੇ ਰਹਿੰਦੇ ਆ ਘਰ 'ਚ ਤੇ ਬਾਹਰ-ਬਾਹਰ ਖੇਤਾਂ 'ਚ ਘਰ ਆ। ਜਦੋਂ ਰਾਤ ਦੇ ਟਾਈਮ ਤੋਂ ਸਾਢੇ ਕੁ ਬਾਰਾਂ ਵਜੇ ਤੋਂ ਬਾਅਦ ਕੋਈ ਇੱਕ ਨਾਮਲੂਮ ਵਿਅਕਤੀ ਜਿਹੜਾ ਉਹ ਇਹਨਾਂ ਦੀ ਛੱਤ ਦੇ ਉੱਪਰੋਂ ਦੀ ਨੀਚੇ ਆਇਆ, ਉਹਨੇ ਕੀ ਚੀਜ਼ ਸੁੱਟੀ ਤੇ ਜਦੋਂ ਬਜ਼ੁਰਗ ਬਾਹਰ ਵੇਖਣ ਆਏ ਤੇ ਉਹਨਾਂ ਦੇ ਸਿਰ 'ਚ ਉਹਨੇ ਸੱਟ ਮਾਰਤੀ ਆ। ਉਹਨੇ ਚਿਰ ਨੂੰ ਜਿਹੜਾ ਇਹਨਾਂ ਦਾ ਨੌਕਰ ਸੀ ਘਰ ਜਿਹੜਾ ਇਹਨਾਂ ਕੋਲ ਪੁਰਾਣਾ ਰਹਿ ਰਿਹਾ, ਉਹਨੇ ਆ ਕੇ ਉਸ ਬੰਦੇ ਨਾਲ ਅਹ, ਆਪਣੇ ਫੜਨ ਦੀ ਕੋਸ਼ਿਸ਼ ਕੀਤੀ, ਉਹਦੇ ਨਾਲ ਵੀ ਹੱਥੋਂ ਪਾਈ ਹੁੰਦਾ ਰਿਹਾ। ਕਾਫੀ ਉਹਨਾਂ ਜਦੋਜਹਿਦ ਜਿਹੜੀ ਹੈ ਛੱਤ ਤੇ ਚੜ੍ਹ ਕੇ ਹੁੰਦੀ ਹੈ, ਅੱਠ ਨੌ ਮਿੰਟ ਉਹਨਾਂ ਉਹਨੂੰ ਕਾਬੂ ਕਰਨ 'ਚ ਉਹਨੇ ਜ਼ੋਰ ਲਾਇਆ, ਲੇਕਿਨ ਉਹ ਜਿਹੜਾ ਬੰਦਾ ਤੋਂ ਛੱਤ ਤੋਂ ਛਾਲ ਮਾਰ ਕੇ ਭੱਜ ਗਿਆ।
ਇਹਨਾਂ ਦਾ ਨਾਮ ਕੀ ਹੈ ਜਿਨ੍ਹਾਂ ਦੀ ਡੈਥ ਹੋਈ ਹੈ?
ਇੱਕ ਪ੍ਰੇਮ ਸਿੰਘ ਕਾਮਰੇਡ ਨੇ।
ਤੇ ਅਹ, ਜਿਹੜਾ ਉਹਨਾਂ ਦਾ ਅਹ, ਰੱਖਿਆ ਸੀਗਾ ਮੁਲਾਜ਼ਮ?
ਉਹ ਰਵੀ ਹੈ ਮੁੰਡਾ, ਉਹਨਾਂ ਨਾਲ ਘਰੇਲੂ ਜਿਹੜਾ ਪਰਿਵਾਰਿਕ ਤੌਰ ਤੇ ਉਹਨਾਂ ਨਾਲ ਬੜੇ ਲੰਮੇ ਟਾਈਮ ਤੋਂ ਘਰ ਦੇਖਭਾਲ ਕਰਦਾ ਉਹਨਾਂ ਬਜ਼ੁਰਗਾਂ ਦੀ।
ਤੇ ਘਰ ਦੇ ਵਿੱਚ ਕੌਣ ਕੌਣ?
ਇਹ ਦੋਨੇ ਬਜ਼ੁਰਗ ਰਹਿੰਦੇ ਸੀ, ਇਹਨਾਂ ਦੇ ਬੱਚੇ ਜਿਹੜੇ ਫੋਰਨ 'ਚ ਆ।
ਔਰ ਬੱਚਿਆਂ ਦੇ ਹੋਈ ਗੱਲ ਕੋਈ?
ਹਾਂ, ਬੱਚਿਆਂ ਨੂੰ ਦੱਸਿਆ ਉਹਨਾਂ ਨੇ, ਆ ਰਹੇ ਆ।
ਤੇ ਹਲੇ ਤੇ ਪਤਾ ਲੱਗਾ ਕੀ ਕਾਰਨ ਕੀ ਹੈ?
ਨਹੀਂ, ਕੋਈ ਇਹੋ ਜਿਹੀ ਕੋਈ ਇਹਨਾਂ ਦੀ ਹਜੇ ਕੋਈ ਕਲੀਅਰ ਨਹੀਂ ਹੋਇਆ, ਕੋਈ ਪੁਰਾਣੀ ਰੰਜਿਸ਼ ਜਾਂ ਕੋਈ ਗੱਲਬਾਤ ਹੈ ਉਹਦੇ ਬਾਰੇ ਹਜੇ ਜੋ ਇਨਵੈਸਟੀਗੇਸ਼ਨ 'ਚ ਗੱਲ ਕਲੀਅਰ ਹੈਗੀ ਉਹਨੂੰ ਦੇਖ।